ਸਵੇਰੇ 11 ਵਜੇ ਤੋਂ ਇੱਥੇ MLA ਬੂਹੇ ਅਗਾੜੀ ਬੈਠੇ ਆ ਧਰਨਾ ਲਾ ਕੇ, ਜਿਹੜਾ ਕਿ ਬਹੁਤ ਹੀ ਮੰਦਭਾਗੀ, ਜਿਹੜੇ ਸਾਡੇ ਲੀਡਰਾਂ ਦੇ ਨਾਲ ਇਹਨਾਂ ਨੇ ਮੁੱਖ ਮੰਤਰੀ ਕੀਤੀ ਆ, ਉਹਦਾ ਨਤੀਜਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜ਼ਰੂਰ ਮਿਲੇਗਾ। ਕਿਉਂਕਿ ਸਾਡੇ ਬਾਹਰ ਬੈਠੇ ਸਾਥੀ, ਸਾਰਿਆਂ ਦੇ ਬੱਚੇ ਬਾਹਰ ਬੈਠੇ ਸੀ, ਉਹਨਾਂ ਬੜਾ ਜ਼ੋਰ ਲਾਇਆ ਕਿ ਆਮ ਪਾਰਟੀ ਨੂੰ ਜਿਤਾਓ, ਪਰ ਆਪਾਂ ਵੋਟਾਂ ਵੀ ਪਾਈਆਂ, ਜਿਤਾਇਆ ਵੀ, ਭੱਜ ਭੱਜ ਕੇ ਵੋਟਾਂ ਪਾਈਆਂ ਕਿ ਕਾਂਗਰਸ ਵੀ ਪਹਿਲੋਂ ਸਰਕਾਰ ਵੇਖੀ ਸੀ, ਅਕਾਲੀ ਵੀ ਵੇਖੀ ਸੀ, ਪਰ ਹੁਣ ਆਮ ਵੇਖ ਲਈਏ, ਸ਼ਾਇਦ ਸਾਡਾ ਬਦਲਾਅ ਹੋ ਜੇ, ਸ਼ਾਇਦ ਕੋਈ ਚੰਗੀ ਗੱਲ ਮਿਲ ਜੇ। ਪਰ ਸਾਡਾ ਐਰਕਾ ਝੋਨਾ ਰੁਲਿਆ, ਇਹ ਸਰਕਾਰ ਪਹਿਲੀ ਵਾਰੀ ਵੇਖਿਆ ਝੋਨਾ ਜਿਹੜਾ ਇੰਨਾ ਰੁਲਿਆ। ਸਾਡੇ ਜ਼ਿਮੀਂਦਾਰ ਮੰਡੀਆਂ ਵਿੱਚ ਬਹਿ ਕੇ 10-10 ਦਿਨ ਰਾਖੀ ਕੀਤੀ। ਅਸੀਂ ਆਖਿਆ, ਭਰਾਓ, ਸੜਕਾਂ ਤੇ ਆਜੋ, ਰਾਖੀ ਕਰਨ ਦੀ ਲੋੜ ਨਹੀਂ, ਪਰ ਉਹਨਾਂ ਉੱਥੇ ਰਾਖੀ ਕਰਤੀ, 10-10 ਕਿਲੋ ਦਾ ਕੱਟ ਲਾ ਕੇ ਕੁਇੰਟਲ ਮਗਰ ਝੋਨਾ ਤੋਲਿਆ। ਪਰ ਢੇਰੀ ਲਾਗੇ ਬੈਠੇ ਨੇ, ਦਿਨੇ ਲੁਟਾ ਕੇ ਲੈ ਗਏ। ਨਾ ਸਾਨੂੰ MLA ਲੱਭਾ, ਨਾ ਇਹਨਾਂ ਦਾ ਕੋਈ ਮੰਤਰੀ ਲੱਭਾ। ਇਹ ਸੈਂਟਰ ਤੇ ਸੁੱਟੀ ਜਾਂਦੇ, ਸੈਂਟਰ ਨੇ ਕੀਤਾ, ਸੈਂਟਰ ਆਂਹਦੇ ਪੰਜਾਬ ਤੇ ਕੀਤਾ। ਕੀਤਾ ਇਹਨਾਂ ਰਲ ਕੇ, ਇਹਨਾਂ ਨੇ ਜੋ ਸ਼ੈਲਰ ਵਾਲਿਆਂ ਨੇ ਤੇ ਸਾਰੇ ਆੜ੍ਹਤੀਆਂ ਨੇ ਰਲ ਕੇ ਸਾਰੇ ਜੱਟਾਂ ਨੂੰ ਸਾਨੂੰ ਖਾਧਾ, ਸਾਨੂੰ ਪੱਲੇ ਕੁਛ ਨਹੀਂ ਪੈਣ ਦਿੱਤਾ। ਕਿੱਲੇ ਮਗਰ ਘੱਟੋ ਘੱਟ 9-9, 10-10 ਹਜ਼ਾਰ ਰੁਪਈਆ ਘਾਟਾ ਪਾਇਆ। ਇਹ ਪਹਿਲੀ ਵਾਰੀ ਸਰਕਾਰ ਵੇਖੀ ਆ ਜੀ ਆਮ ਪਾਰਟੀ, ਜਿਹਨੂੰ ਅਸੀਂ ਆਪਾਂ ਵੋਟਾਂ ਪਾਈਆਂ ਸੀ, ਭੱਜ ਭੱਜ ਕੇ ਵੋਟਾਂ ਪਾਈਆਂ ਸੀ। ਆਂਹਦੇ ਆ ਇਹ ਬਹੁਤ ਵਧੀਆ ਸਰਕਾਰ ਆ। ਆਂਹਦੇ ਵੀ ਜਦੋਂ ਅਸੀਂ ਲੋਕਾਂ ਵਿੱਚ ਜਾਇਆ ਕਰਾਂਗੇ, ਕੋਈ ਸਾਡੇ ਨਾਲ ਗਨਮੈਨ ਨਹੀਂ ਹੋਊ, ਕੋਈ ਸਰਕਾਰ ਦੇ ਨਾਲ ਨਹੀਂ ਹੋਊ। ਅੱਜ 15 ਤੋਂ 20-20 ਗੱਡੀਆਂ ਨਾਲ ਹੁੰਦੀਆਂ, ਹੂਟਰ ਮਾਰਦੇ ਜਾਂਦੇ, ਕਿਸੇ ਦਾ ਭਾਵੇਂ ਨਿਆਣਾ ਥੱਲੇ ਆ ਜੇ, ਕੋਈ ਵਿਚਾਰ ਨਹੀਂ, ਕੋਈ ਵਿਚਾਰ ਨਹੀਂ। ਹੁਣ ਸਾਡੇ ਬਹੁਤ ਹੀ ਜਥੇਬੰਦੀਆਂ ਦੇ ਆਗੂ ਇੱਥੇ ਬੈਠੇ ਨੇ, ਸਾਡੇ MLA ਸਾਹਿਬ ਵੀ ਆਇਆ। ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਵਿਸ਼ਵਾਸ ਦਿਵਾਵੇ ਕਿ ਜੋ ਸਾਡਾ ਧਰਨਾ, ਜੋ ਸਾਡੇ ਆਗੂਆਂ ਨਾਲ ਹੋਇਆ, ਉਹ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣ ਆਪਣੀ। ਮੈਂ ਇੱਥੇ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਰ ਆਏ ਤੇ ਦਰੁਸਤ ਆਏ, ਕਿਉਂਕਿ ਐਮਐਲਏ ਸਾਹਿਬ, ਅਸੀਂ ਤੇ ਨਹੀਂ ਪਾਈਆਂ, ਤੇ ਜਿਨ੍ਹਾਂ ਨੇ ਪਾਈਆਂ ਸੀ ਉਹ ਬੈਠੇ। ਜਦੋਂ ਇਹ ਆਏ ਸੀ, ਤੁਸੀਂ ਆ ਕੇ ਇਹਨਾਂ ਨੂੰ ਇੱਕ ਗੱਲ ਜ਼ਰੂਰ ਪੁੱਛਦੇ ਵੀ ਭਾਈ, ਮੈਂ ਵੀ ਤੁਹਾਡਾ ਵਾਂ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਤੇ ਆਹ ਗੱਲ ਆ, ਜਿਹੜਾ ਕੋਈ ਦੁੱਖੜਾ ਬਹਿ ਕੇ ਸੁਣੋ। ਪਰ ਦੁੱਖ ਦੀ ਗੱਲ ਆ, ਜਦੋਂ ਤੁਸੀਂ ਇਹਨਾਂ 'ਚ ਜਾਂਦੇ ਹੋ ਨਾ, ਇਹ ਤੁਹਾਡਾ ਐਮਐਲਏ ਸਾਹਿਬ ਸਵਾਗਤ ਬੜਾ ਕਰਦਾ। ਪਾਣੀ ਧਾਣੀ ਦੀ ਤੇ ਗੱਲ ਛੱਡੋ, ਅੱਗੇ ਬਦਾਮਾਂ ਦੀਆਂ ਵੀ ਗੱਲਾਂ ਇੱਥੇ ਹੋ ਗਈਆਂ ਸੀ, ਤੇ ਤੁਸੀਂ ਇਹਨਾਂ ਨੂੰ ਕਮ ਸੇ ਕਮ ਪਾਣੀ ਤੇ ਪੁੱਛ ਲੈਂਦੇ।
ਦੇਖਿਆ ਨਹੀਂ ਤੁਸੀਂ, ਪਾਣੀ ਪੁੱਛਿਆ ਗਿਆ ਕਿ ਨਹੀਂ ਪੁੱਛਿਆ ਗਿਆ?
ਮੈਂ ਦੱਸਦਾ ਜੋ, ਇੱਕ ਮਿੰਟ, ਨਹੀਂ, ਨਹੀਂ, ਸੁਣ ਲਓ।
ਨਹੀਂ, ਆਵਾਜ਼ ਦੇਣ ਤੋਂ ਬਾਅਦ ਪੁੱਛਿਆ ਗਿਆ, ਪਹਿਲਾਂ ਆਉਂਦਿਆਂ ਨੂੰ ਪਾਣੀ ਲੱਗਾ।
ਇੱਕ ਮਿੰਟ, ਨਹੀਂ, ਯਾਰ, ਉਹ ਗੱਲ ਕਰਨ ਲੱਗਾ ਯਾਰ, ਗੱਲ ਤਾਂ ਸੁਣ ਲਓ। ਮੈਂ ਉਸ ਗੱਲ ਨੂੰ ਛੱਡੀ ਗਿਆ।
ਉਹ ਬਾਬਾ ਜੀ ਨਿਹੰਗ ਪਿੱਛੇ ਖੜੇ ਆ। ਬਾਬਾ ਜੀ ਨਿਹੰਗ ਖੜੇ ਆ, ਉਹਨੇ ਕਿਹਾ ਅਸੀਂ ਨਹੀਂ ਤੁਹਾਡਾ ਪਾਣੀ ਪੀਣਾ। ਪਹਿਲਾਂ
ਚਲੋ, ਮੈਂ ਹੁਣ ਮੈਂ ਜਿਹੜੀ ਗੱਲ ਕਰਨ ਲੱਗਾ ਯਾਰ, ਤੁਸੀਂ ਸਾਰਾ ਰੌਲਾ ਪਾਤਾ, ਐਮਐਲਏ ਸਾਹਿਬ ਸੁਣੋ।
ਮੇਰਾ ਐਕਸਪੀਰੀਅੰਸ ਆ, ਦੋ ਤਿੰਨ ਵਾਰੀ ਧਰਨੇ ਲੱਗੇ ਆ, ਦਫ਼ਤਰ ਦੇ ਸਾਹਮਣੇ ਵੀ ਲੱਗੇ ਆ, ਇੱਥੇ ਵੀ ਇੱਕ ਦੋ ਵਾਰੀ ਹੋਈ ਆ। ਮੈਂ ਜਦੋਂ ਵੀ ਪਾਣੀ ਆਫਰ ਕੀਤਾ, ਪਰ ਮੈਨੂੰ ਨਹੀਂ ਪਤਾ ਤੁਹਾਡੀ ਪਾਣੀ ਨਾਲ ਕੀ ਦੁਸ਼ਮਣੀ ਆ, ਚਾਹ ਨਾਲ ਕੀ ਦੁਸ਼ਮਣੀ ਆ, ਮੈਨੂੰ ਨਹੀਂ ਕੋਈ ਸਮਝ ਆਉਂਦੀ। ਚਾਹ ਪੀਣ ਨਾਲ ਕੁਝ ਨਹੀਂ ਹੁੰਦਾ, ਨਾ ਤੇ ਪਾਣੀ ਪੀਣ ਨਾਲ ਕੁਝ ਹੁੰਦਾ। ਠੀਕ ਹੈ ਜੀ, ਇਹ ਤਾਂ ਪੀ ਲੈਣਾ ਚਾਹੀਦਾ, ਚਾਹ ਵੀ ਪੀ ਲੈਣੀ ਚਾਹੀਦੀ ਆ।
ਚਲੋ ਉੱਪਰੋਂ, ਚਲੋ ਮੈਂ ਦੱਸਦਾ, ਚਲੋ ਅਗਲੀ ਗੱਲ ਹੈ, ਐਮਐਲਏ ਸਾਹਿਬ, ਹੁਣ ਸਾਡੀ ਬੇਨਤੀ ਜਿਹੜੀ ਆ, ਸਾਨੂੰ ਉੱਤੋਂ ਸੰਯੁਕਤ ਮੋਰਚੇ ਨੇ ਹਦਾਇਤਾਂ ਦਿੱਤੀਆਂ, ਉਹਦੇ ਅਨੁਸਾਰ ਸਾਰਾ ਕੰਮ ਚੱਲੇ। ਨਹੀਂ, ਸੁਣ ਲਓ ਨਾ, ਹੁਣ ਤੁਸੀਂ ਸਾਡੀ ਵੀ ਸੁਣ ਲਓ ਨਾ। ਹੁਣ ਇਹ ਚਾਹ ਪਾਣੀ ਵਾਲੀ ਤੇ ਚਲੋ ਇਹ ਪਿਆਰ ਸੀ, ਸਤਿਕਾਰ ਸੀ। ਹੁਣ ਅਸੀਂ ਬੇਨਤੀ ਕਰਦੇ ਵੀ ਅਸੀਂ ਤੁਹਾਡੇ ਬਰੂਹਾਂ ਤੇ ਬੈਠ ਕੇ ਤੁਹਾਨੂੰ ਇਹ ਚੇਤਾਵਨੀ ਦੇਣ ਵਾਸਤੇ ਆਏ ਸੀ ਕਿ ਸਾਡੇ ਕਿਸਾਨਾਂ ਦੇ ਨਾਲ ਜੋ ਮੁੱਖ ਮੰਤਰੀ ਸਾਹਿਬ ਨੇ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ ਇਹ ਸਾਰੀ ਜਿੰਨੀ ਪਬਲਿਕ ਹੈ, ਕਰੀਮ ਆ ਕੇ ਬੈਠੀ ਹੋਈ ਹੈ। ਕੋਈ ਸਾਡੇ ਸਾਥੀਆਂ ਨੂੰ ਮਜਬੂਰੀਆਂ ਸੀ, ਉਹ ਚਲੇ ਗਏ। ਅਸੀਂ ਇਸ ਕਰਕੇ ਇੱਥੇ ਸਾਰਿਆਂ ਨੇ ਬੈਠੇ ਆ, ਕਿਉਂਕਿ ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਕਿ ਅਸੀਂ ਜਾ ਕੇ ਕਿਸੇ ਆਗੂ ਦੇ ਬੂਹੇ ਦੇ ਅਗਾੜੀ ਬੈਠੀਏ, ਉਹ ਵੀ ਧੁੱਪੇ ਦਰੀਆਂ ਵਿਛਾ ਕੇ, ਇਹਦਾ ਅਰਥ ਤੇ ਹੋਰ ਹੀ ਆ। ਪਰ ਭਰਾਓ, ਇਸ ਗੱਲ ਦਾ ਅੱਜ ਐਮਐਲਏ ਸਾਹਿਬ ਤੁਸੀਂ ਇਹ ਦੱਸੋ, ਸਾਰੇ ਬੈਠੇ ਆ, ਤੁਹਾਡੇ ਹਲਕੇ ਦੀ ਸ਼ਾਨ ਆ, ਤੁਹਾਡੇ ਹਲਕੇ ਦੇ ਨੁਮਾਇੰਦੇ ਆ, ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਵਿਸ਼ਵਾਸਨ ਦਵਾਓਗੇ ਵੀ ਕਿਸਾਨ ਆਏ ਸੀ, ਉਹ ਕੀ ਕਹਿੰਦੇ ਸੀ, ਕਿਹੜੀਆਂ ਗੱਲਾਂ ਉਹਨਾਂ ਨੇ ਸਾਨੂੰ ਸੁਣਾਈਆਂ ਤੇ ਸਾਨੂੰ ਸੁਣਨੀਆਂ ਪਈਆਂ, ਉਹਨਾਂ ਦਾ ਜ਼ਿਕਰ ਤੁਸੀਂ ਕਰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ। ਦੇਖੋ ਦੋਸਤੋ, ਬੜੀਆਂ ਸੋਹਣੀਆਂ ਗੱਲਾਂ ਹੋਈਆਂ। ਆਪਾਂ ਕੋਈ, ਸਾਨੂੰ ਜ਼ਿੰਦਗੀ ਨਹੀਂ ਪਿਆਰੀ, ਸਾਨੂੰ ਆਪਣੇ ਅਸੂਲ ਪਿਆਰੇ ਆ। ਸਾਡਾ ਇਹ ਬੇਟਾ ਆ, ਆਪਾਂ ਮੂੰਹ ਤੇ ਕਿਹਾ, ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਕੀਤੀਆਂ, ਮੈਂ ਹੁਣ ਵੀ ਕਰਦਾ ਆ ਵੀ ਅੱਗੇ ਤੁਹਾਡੇ ਰਾਜ ਵਿੱਚ ਲੋਕ ਆਪ ਨਸ਼ਾ ਲੈਣ ਜਾਂਦੇ ਸੀ, ਹੁਣ ਤੁਹਾਡੇ ਰਾਜ ਵਿੱਚ ਹੋ ਗਿਆ ਵੀ ਸਪਲਾਈ ਲੋਕਾਂ ਦੇ ਘਰ ਆਉਣ ਡੈ ਪਈ ਆ।
ਮਤਲਬ ਸਪਲਾਈ ਘਰ ਆਉਣ ਡੈ ਪਈ ਆ। ਤੇ ਜੇ ਪ੍ਰਸ਼ਾਸਨ ਪੁਲਿਸ ਵਾਲੇ ਦੀ ਡਿਊਟੀ ਹੁੰਦੀ, ਸਾਨੂੰ ਦੱਸੋ ਜੀ, ਸਾਨੂੰ ਦੱਸੋ ਜੀ, ਉਹ ਦੱਸਣ ਵਾਲਾ ਤੇ ਜੇ ਘਰ ਨਹੀਂ ਜਾਂਦਾ ਤੇ ਉਹ ਜਿਹੜਾ ਦੱਸਦਾ ਵਿਚਾਰਾ ਉਹਦੀ ਆਈ ਤੇ ਹੀ ਫੇਰ ਦਿੰਦੇ ਆ, ਮੀਡੀਆ 'ਚ ਰੋਜ਼ ਆ ਰਿਹਾ ਵਾ। ਦੂਜੀ ਗੱਲ, ਤੁਸੀਂ ਕਿਹਾ ਸੀ ਕਿ ਆਪਾਂ 0% ਜਿਹੜੀ ਉਹ ਨਹੀਂ ਰਿਸ਼ਵਤ ਜਿਹੜੀ ਉਹਨੂੰ ਮਤਲਬ ਨੱਥ ਪਾਵਾਂਗੇ। ਮੈਂ ਤੁਹਾਡੇ ਸਾਹਮਣੇ ਗੱਲ ਕਹੀ ਆ, ਕਰਮਚਾਰੀਆਂ ਸਾਹਮਣੇ ਆ, ਵੀ ਜਿੰਨਾ ਚਿਰ ਜਾਂ ਤਾਂ ਆਪਾਂ ਪੁਲਿਸ ਦਾ ਕੋਈ ਸਾਰਾ ਕਰ ਲਈਏ ਸਿਸਟਮ ਠੀਕ, ਤੇ ਜਦੋਂ ਤੁਸੀਂ ਪੁਲਿਸ ਨੂੰ ਮੰਨ ਲਓ ਉਹਨੇ ਤੇਲ ਨਹੀਂ ਉਹਨੂੰ ਮਿਲਣਾ, ਉਹਨੂੰ ਕੋਈ ਗੱਲ ਨਹੀਂ ਬਾਤ ਨਹੀਂ, ਉਹ ਜਦੋਂ ਕਚਹਿਰੀ ਜਾਂਦੇ ਆਪਣੇ ਕੋਲੋਂ ਪੈਸੇ ਖਰਚਦੇ ਆ, ਤੇ ਫਿਰ ਜਾਂ ਤੇ ਉਹ ਆਪਣੀ ਪੈਲੀ ਵੇਚੂ ਤੇ ਜਾਂ ਫਿਰ ਕਰਪਸ਼ਨ ਕਰੂ। ਜੇ ਆਪਾਂ ਠੀਕ ਆ, ਹੁਣ ਕੀਤਾ ਉਹਨਾਂ ਨੇ ਤਹਿਸੀਲਦਾਰਾਂ ਨੂੰ ਥੋੜਾ ਜਿਹਾ, ਪਰ ਇਹ ਸੱਚ ਆ ਗੱਲ ਵੀ ਪਟਵਾਰੀ ਤੋਂ ਲੈ ਕੇ ਸਾਰਾ ਮਾਲ ਮਹਿਕਮਾ ਜਿੰਨਾ ਚਿਰ ਸੌਦਾ ਨਹੀਂ ਕਰ ਲੈਂਦਾ, ਆਪਣੇ ਕਿਤਾਬ ਨੂੰ ਹੱਥ ਨਹੀਂ ਪਾਉਂਦਾ। ਤੁਹਾਡੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਵੀ ਆਪਾਂ ਬੀਬੀਆਂ ਨੂੰ ਮਤਲਬ ਜਿਹੜਾ 1000-1000 ਰੁਪਈਆ ਜਾਂ 1100 ਰੁਪਈਆ ਦੇਵਾਂਗੇ। ਬੀਬੀਆਂ ਨੇ ਮੰਗੇ ਨਹੀਂ, ਆਪਾਂ ਨਹੀਂ ਮੰਗੇ ਵੋਟਾਂ ਲੈਣ ਵਾਸਤੇ।